डालना है एक दो दिन में इसको।
पक्के डाल दूंगा।
अगर सैंपल हुआ तो इसमें से निकाल के फोटो भी मैं तेरे को शेयर कर
दूंगा। ऐसा कर।
ਸਤਿ ਸ਼੍ਰੀ ਅਕਾਲ ਅੰਕਲ ਜੀ। ਕਿੱਦਾਂ ਹਾਲ ਚਾਲ? ਠੀਕ ਆ? ਹੁਣ ਤਾਂ ਆਪਾਂ ਬਿਨਾਂ ਉਹ ਤੇ ਗੱਲੇ ਨਹੀਂ ਕਰਦੇ, ਹੁਣ ਤਾਂ ਕੈਮਰੇ ਨਾਲ ਹੀ ਗੱਲ ਕਰਦੇ ਆ ਆਪਾਂ। ਹੋਰ ਸੁਣਾਓ, ਠੀਕ ਠਾਕ ਆ? ਚਲੋ ਵਧੀਆ।
ਛੋਟੀ ਜੋਤ ਮੰਗਾਈ ਨਹੀਂ ਤੁਸੀਂ?
ਛੋਟੀ ਜੋਤ ਸ਼ਾਇਦ ਆ ਗਈ ਹੈ, ਮੈਂ ਚੈੱਕ ਕਰ।
ਮੰਗਾਇਓ ਮੈਨੂੰ, ਮੰਗਾ।
ਕਰੋ ਚੈੱਕ ਭਾਈ। ਪੰਕਜ ਵੀਰੇ ਉੱਪਰ ਹੀ ਹੋਣਾ।
ਇੱਕ ਨਾ ਆਪਾਂ ਟਾਵਲ ਨਹੀਂ ਲੈ ਕੇ ਗਈ ਮੈਂ?
ਹਾਂਜੀ।
ਸਾਫ਼ ਕਰਨੇ ਵਾਲੇ ਟਾਵਲ, ਇੱਕ ਉਹ ਦੇ ਦਿਓ।
ਬੇਟਾ, ਇੱਕ ਟਾਵਲ ਨਹੀਂ, ਮਾਈਕਰੋਫਾਈਬਰ ਟਾਵਲ।
ਤੇ ਇੱਕ ਉਹ ਦੇ ਦਿਓ ਮੈਨੂੰ, ਜੋਤ।
ਜੋਤ ਦੇ ਦਿਓ।
ਹਾਂ, ਉਹ।
ਆ ਦੇਖੋ ਮੈਡਮ, ਇੱਕ ਵੁਡਨ ਚਕਲਾ ਆਇਆ, ਬੜਾ ਪਿਆਰਾ, ਦੇਖੋ। ਪਿਓਰ ਲੱਕੜ ਦਾ ਮਤਲਬ, ਹਾਂਜੀ, ਟਾਹਲੀ ਦਾ।
ਕਿੰਨਾ ਸੋਹਣਾ।
ਅੱਛਾ।
ਦੇਖੋ ਇਹਦੀ ਕੁਆਲਿਟੀ ਦੇਖੋ, ਸਹਾਰਨਪੁਰ ਤੋਂ ਸਪੈਸ਼ਲ ਆਇਆ ਹੁਣੇ ਜਸਟ।
ਸਾਰੰਗਪੁਰ?
ਹੁਣੇ ਸਹਾਰਨਪੁਰ ਤੋਂ ਸਪੈਸ਼ਲ ਆਇਆ। ਔਰ ਇਹ ਹੁਣੇ ਬੰਦਾ ਸਹਾਰਨਪੁਰ ਤੋਂ ਹੀ ਖੜਾ ਸੀ, ਉਹ ਜਿਹੜਾ ਦੇ ਕੇ ਗਿਆ। ਬਹੁਤ ਵਧੀਆ।
ਕਿੰਨੀ ਰੇਂਜ ਉਹਦੀ?
ਇਹ ਮੈਡਮ ਕੁੱਲ ਮਿਲਾ ਕੇ 150 ਰੁਪੀਸ।
ਦੂਜੇ ਇਕੱਠੇ
ਇੰਨੇ ਦੀ ਤਾਂ ਇਹ ਲੱਕੜ ਹੈ, ਜਿੰਨੇ ਦਾ ਚਕਲਾ ਦੇ ਰਹੇ ਹਾਂ। 300 ਰੁਪਈਆ ਰੇਟ ਹੈ, 50% ਡਿਸਕਾਊਂਟ ਹੈ, 150 ਰੁਪਏ ਦਾ ਪੈਣਾ।
ਹਾਂ, ਨਹੀਂ, ਜਿਹੜੇ ਮੈਂ ਇਕੱਠੇ ਲੈ ਕੇ ਗਈ ਇੱਕ ਪੈਕੇਜ।
ਜਿਹੜਾ ਪੰਜ ਪੀਸ ਦਾ ਪੈਕੇਜ?
ਹਾਂ।
ਹਾਂ, ਸੈਲੋ ਦਾ ਦੇ ਦਿਓ ਬੇਟਾ।
ਵਧੀਆ ਚੀਜ਼ ਦਿਖਾ।
ਮੈਡਮ, ਇੱਕ ਆ ਵੀ ਮਾਈਕਰੋਫਾਈਬਰ ਕਲੋਥ ਹੈ, ਬੜਾ ਵਧੀਆ ਉਹ ਕਲੋਥ ਹੈ। ਵੈਸੇ ਤੁਸੀਂ ਕਾਰ ਐਕਸੈਸਰੀ ਵਾਲਿਆਂ ਕੋਲੋਂ ਲਓਗੇ ਤਾਂ 200-250 ਦਾ ਮਿਲਦਾ, ਸਾਡੇ ਕੋਲ ਮਾਤਰ 70 ਰੁਪਏ। ਬਹੁਤ ਵਧੀਆ ਮਾਈਕਰੋਫਾਈਬਰ ਹੈ। ਹਾਂਜੀ।
ਨਹੀਂ, ਹੁਣ ਤੁਹਾਨੂੰ ਪਤਾ ਵੀ ਰੱਖੜੀਆਂ ਦੇ ਦਿਨ ਆ ਗਏ, ਭਾਈ ਆਪਣੀ ਭੈਣਾਂ ਨੂੰ ਕੁਛ ਨਾ ਕੁਛ ਗਿਫਟ ਤਾਂ ਕਰਦੇ ਹੀ ਆ। ਤੁਹਾਡੇ ਕੋਲ ਨਹੀਂ ਆਈ ਇਹੋ ਜਿਹੀ ਕੋਈ ਸਪੈਸ਼ਲ ਚੀਜ਼? ਆਹਾ।
ਆਹ ਦੇਖੋ ਜੀ, ਆਹ ਦੇਖੋ।
ਇਹ ਆ ਕਿੰਨਾ ਸੋਹਣਾ ਮਾਸੀ।
ਸੋਨੇ ਵਰਗੀ ਚੀਜ਼, ਸੋਨੇ ਵਰਗੀ ਚੀਜ਼।
ਇਹ ਕਿੰਨੇ ਦਾ?
ਹੈ ਨਾ ਮੈਡਮ, ਬਿਲਕੁਲ ਗੋਲਡ, ਪਿਓਰ ਗੋਲਡ। ਦੇਖਿਆ ਚੀਜ਼ ਮੈਡਮ? ਇਹ ਹੈਗੀ ਹੈ ਜੀ ਡਰਾਈ ਫਰੂਟ ਵਗੈਰਾ, ਬਿਸਕਿਟ, ਨਮਕੀਨ ਰੱਖਣ ਲਈ ਏਅਰ ਟਾਈਟ ਬਾਕਸ। ਸਭ ਤੋਂ ਬੜੀ ਗੱਲ ਹੈ, ਹਰ ਖਾਨਾ ਏਅਰ ਟਾਈਟ ਹੈ ਇਹਦਾ, ਔਰ ਇੱਕ ਕਨਸੈਪਟ ਦੇ ਵਿੱਚ ਹੀ ਬਣਿਆ ਹੋਇਆ। ਪੀਸ ਦੇਖੋ ਕਿੰਨਾ ਸੋਹਣਾ।
ਠੀਕ ਹੈ, ਕਿੰਨੇ ਦਾ ਇਹ?
ਇਹ ਮੈਡਮ ਕੋਈ 750 ਰੁਪਏ ਦੀ ਰੇਂਜ ਚ ਆਏਗਾ।
ਠੀਕ ਆ, ਨਹੀਂ ਜ਼ਿਆਦਾ ਮਹਿੰਗਾ ਨਹੀਂ।
ਨਹੀਂ, ਠੀਕ ਆ, ਲੈ ਕੇ ਜਾਊਂਗੀ।
ਤੁਹਾਡੇ ਲਈ ਆਏਗਾ 750, 1000 ਰੁਪਏ ਦਾ ਵੇਚਦੇ ਹਾਂ ਅਸੀਂ। ਹਾਂਜੀ।
ਨਹੀਂ, ਆਪਣੇ ਹੈ ਨਹੀਂ ਉਹ ਵਧੀਆ ਜਿਹਾ।
ਹਾਂਜੀ, ਹਾਂਜੀ, ਹਾਂਜੀ। ਮੈਡਮ, ਇਹਦੇ ਵਿੱਚ ਇੱਕ ਆ ਵੀ ਬੜਾ ਸੋਹਣਾ ਪੀਸ ਹੈ, ਬਿਲਕੁਲ ਲੇਟੈਸਟ ਆਈਟਮਸ ਨੇ। ਦੇਖੋ ਕਿੰਨਾ ਪਿਆਰਾ ਮਾਰਬਲ ਲੁੱਕ, ਬਿਲਕੁਲ ਜਿਵੇਂ ਗ੍ਰੇਨਾਈਟ ਹੁੰਦਾ, ਉਵੇਂ ਦੀ ਲੁੱਕ ਹੈ। ਇਹ ਆ ਦੇਖੋ ਜੀ।
ਆ ਵੀ ਕਿੰਨਾ ਸੋਹਣਾ ਮਾਸੀ।
ਔਰ ਸਭ ਤੋਂ ਬੜੀ ਗੱਲ ਹੈ, ਇਹ ਰਿਵੋਲਵਿੰਗ ਹੈ। ਔਰ ਇਹ 100% ਏਅਰ ਟਾਈਟ। ਇਹ ਦੇਖੋ ਜੀ।
ਜਿਵੇਂ ਚੀਜ਼ ਪਾ ਕੇ, ਜਿਵੇਂ
ਮੈਂ ਕਹਿੰਦਾ ਜੀ, ਐਵੇਂ ਹੀ ਰੱਖ ਦੋ, ਸਿੱਲਣ ਕੋਈ ਨਹੀਂ ਆਏਗੀ ਇਹਦੇ ਵਿੱਚ।
ਇਹਦੇ ਵਿੱਚ ਕੀ ਪਾ ਸਕਦੇ ਆਪਾਂ?
ਬਿਸਕਿਟ, ਨਮਕੀਨ, ਡਰਾਈ ਫਰੂਟਸ, ਕੁਝ ਵੀ ਪਾ।
ਅੱਛਾ, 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 ਠੀਕ ਆ।
ਬਹੁਤ ਸੋਹਣਾ ਪੀਸ ਹੈ।
ਅੰਬਾਨੀਆਂ ਨੇ ਤਾਂ ਇਹ ਨੂਣਦਾਨੀ ਬਣਾਈ ਵੀ ਹੋਣੀ ਆ।
ਦੇਖੋ ਜੀ, ਅਸੀਂ ਸਾਰਿਆਂ ਨੂੰ ਅੰਬਾਨੀਆਂ ਵਰਗਾ ਹੀ ਬਣਾ ਦੇਣਾ, ਤੁਸੀਂ ਦੇਖੀ ਜਾਓ। ਆਹ ਦੇਖੋ ਮੈਡਮ।
ਆ ਵੀ ਕਿੰਨਾ ਸੋਹਣਾ ਮਾਸੀ।
ਆਹ ਦੇਖੋ ਜੀ, ਪਿਓਰ ਗੋਲਡ ਦੇਖਿਆ ਜੀ, ਬਹੁਤ ਸੋਹਣਾ ਪੀਸ ਹੈਗਾ ਜੀ।
ਇਹ ਵੀ ਏਅਰ ਟਾਈਟ ਆਏ ਨੇ।
ਭਾਜੀ, ਰੂਹ ਖੁਸ਼ ਕਰਤੀ ਅਸੀਂ ਤੁਹਾਡੇ ਦੁਕਾਨ ਤੇ ਆ ਕੇ, ਸੱਚੀ ਰੂਹ ਖੁਸ਼ ਹੋ ਗਈ।
ਤੁਸੀਂ ਇਹਦੀ ਕੁਆਲਿਟੀ ਚੈੱਕ ਕਰਾਓ ਜਰਾ, ਆ ਦੇਖੋ। ਕੁਆਲਿਟੀ ਚੈੱਕ ਕਰਾਓ ਜਰਾ।
ਡਿਜ਼ਾਈਨ ਵੀ ਉੱਪਰ ਵਧੀਆ।
ਮਤਲਬ 100% ਏਅਰ ਟਾਈਟ, 100%।
ਵੀ ਵਧੀਆ।
ਇਹ ਦੇਖੋ, ਵੈਕਿਊਮ ਹੋ ਗਿਆ ਪੂਰਾ। ਕੋਈ ਵੀ ਚੀਜ਼ ਪਾ ਕੇ ਤੁਸੀਂ ਐਵੇਂ ਹੀ ਸੈਂਟਰ ਟੇਬਲ ਤੇ ਰੱਖ ਦਿਓ, ਗੈਸਟ ਆਏ ਖੋਲ ਦਿਓ, ਬਸ।
ਜਿਹੜੇ ਮੈਂ ਨਾ ਤੁਹਾਡੇ ਤੋਂ ਕੰਧਾਂ ਤੇ ਟੰਗਣ ਵਾਲੀ ਲੈ ਕੇ ਗਈ ਸੀ, ਉਹਦੀ ਸਾਰੀ ਉਹ ਉੱਤਰ ਗਈ ਚੇੜ ਜੀ।
ਭਾਜੀ, ਉਹ ਨਹੀਂ ਟਿਕਦੇ।
ਟਾਈਲਾਂ ਤੇ ਮੈਂ ਲਾ ਕੇ ਦੇਖਿਆ।
ਮੈਡਮ, ਉਹਦੇ ਵਿੱਚ ਇਸ ਤਰ੍ਹਾਂ ਹੁੰਦਾ ਹੈ ਵੀ ਤੁਸੀਂ ਅੱਜ ਲਗਾਉਣਾ ਹੈ ਤੇ 24 ਆਵਰਸ ਬਾਅਦ।
ਹਾਂ, ਐਂ ਸੀ, ਤੁਹਾਤੋਂ ਲੈ ਕੇ ਨਹੀਂ ਸੀਗੀ ਮੈਂ।
ਕਰ ਲਿਆ ਤਾਂ।
ਹਾਂਜੀ, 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 ਹਾਂਜੀ।
ਉਵੇਂ ਹੋਇਆ ਨਹੀਂ, ਹੁਣ ਸਾਨੂੰ ਬਹੁਤ ਔਖਾ ਟੰਗਣਾ।
ਕੋਈ ਗੱਲ ਨਹੀਂ, ਆਪਾਂ ਤੁਹਾਨੂੰ ਹੋਰ ਤਰ੍ਹਾਂ ਦੀ ਚੀਜ਼ ਮੰਗਾ।
ਤੇ ਆ ਕਾਫੀ ਵਾਲੀ ਮਸ਼ੀਨ ਦੀ ਕਿਆ ਰੇਂਜ ਆ? ਆ ਪਈ ਤੁਹਾਡੇ ਕੋਲ, ਆ ਤੁਹਾਡੇ ਕੋਲ ਪਈ ਇੱਧਰ, ਹਾਂ, ਥੱਲੇ, ਹਾਂ।
ਇਹ ਬਹੁਤ ਵਧੀਆ ਚੀਜ਼ ਆਈ ਹੈ ਮੈਮ। ਇਹ ਅੱਗੇ ਆਂਦੀ ਸੀ ਚਾਈਨੀਜ਼ 'ਚ, ਹਾਂ, ਹੁਣ ਆਏਗੀ ਇੰਡੀਅਨ ਦੇ ਵਿੱਚ। ਇਹ ਕੁੱਲ ਮਿਲਾ ਕੇ ਤੁਹਾਨੂੰ ਪਏਗੀ 150 ਰੁਪੀਸ ਦੀ। ਹਾਂਜੀ।
ਠੀਕ ਹੈ।
ਆਨਲਾਈਨ 200-250 ਰੁਪਏ ਤੋਂ ਘੱਟ ਨਹੀਂ ਹੈਗਾ, 150 ਰੁਪੀਸ ਦਾ ਪਏਗਾ। ਬਹੁਤ ਅੱਛਾ। ਹਲੋ ਮੈਮ, ਆ ਤੁਹਾਡਾ ਸੈਲੋ ਦਾ ਆ ਗਿਆ, 5 ਪੀਸ ਦਾ ਮਾਈਕਰੋ ਫਾਈਬਰ। ਠੀਕ ਹੈ, ਇਹ ਤਾਂ ਤੁਸੀਂ ਯੂਜ਼ ਕਰ ਹੀ ਰਹੇ ਹੋ।
ਹਾਂਜੀ, ਹਾਂ।
ਤੇ ਉਹ ਬਾਈ?
ਕੋਕੋਨਟ ਓਪਨਰ ਵੀ ਆ ਗਿਆ ਜੀ।
ਜੋਤ।
ਅੱਜ ਕੱਲ ਨਾਰੀਅਲ ਵਗੈਰਾ ਬਹੁਤ ਚੱਲਦਾ ਪਿਆ ਹੈਗਾ, ਗਰਮੀਆਂ ਦਾ ਟਾਈਮ ਹੈ, ਤੇ ਇਹ ਹੈਗਾ ਕੋਕੋਨਟ ਓਪਨਰ। ਤੁਸੀਂ ਨਾਰੀਅਲ ਉੱਪਰੋਂ ਮੂੰਹ ਕਟਵਾ ਕੇ ਲਿਆਓ, ਘਰ ਹੀ ਆ ਕੇ ਇਹਨੂੰ ਪਿਨ ਅਪ ਕਰ ਲਓ, ਬਹੁਤ ਵਧੀਆ ਚੀਜ਼।
ਅਸੀਂ ਕਰਦ ਮਾਰ ਕੇ ਕਰ ਲੈਂਦੇ।
ਹਾਂ।
ਸੇਫ ਆ ਥੋੜਾ ਜਿਹਾ, ਘਰ ਦੇ ਹੱਥ ਹੁੱਥ ਤੇ ਲੱਗ ਜਾਂਦੀ ਹੈ ਜੀ ਕੋਈ ਗੱਲ।
ਇਹ ਤਾਂ ਹੈ। ਜੋਤ ਮੰਗਾ ਦਿੰਦੇ ਵੀਰ ਜੀ।
ਹਾਂ ਬੇਟਾ, ਜੋਤ ਦੇਖੀ ਜਰਾ।
ਕਹਿੰਦੇ ਛੋਟਾ ਸਾਈਜ਼ ਹੈ।
ਮੈਡਮ, ਇੱਕ ਦੋ ਦਿਨ ਚ ਆ ਜਾਏਗਾ। ਮੈਂ ਆਰਡਰ ਅੱਜ ਹੀ ਪਲੇਸ ਕਰ ਦਿੰਦਾ।
ਮੈਂ ਨਾ ਚਾਹੀਦੀ ਹੈ ਸਾਡੀ, ਉਹ ਸਾਰੀ ਤਿੜਕ ਗਿਆ।
ਤੁਸੀਂ ਮੇਰੇ ਕੋਲੋਂ ਸੰਡੇ ਨੂੰ ਕਲੈਕਟ ਕਰੋ, ਕੱਲ ਸੈਟਰਡੇ, ਸੰਡੇ ਨੂੰ।
ਹਾਂਜੀ, ਹਾਂ, ਗੁੜੀਆ ਦਾ ਪੇਪਰ ਆ ਸੋਮਵਾਰ।
ਫਿਰ ਮੈਮ, ਅਗਰ ਤੁਸੀਂ ਆਏ, ਤੁਸੀਂ ਮੇਰੇ ਕੋਲ ਕੱਲ ਕਰਨਾ ਕਲੈਕਟ, ਮੈਂ ਅੱਜ ਹੀ ਆਰਡਰ ਪਲੇਸ ਕਰਦਾ।
ਚਲੋ, ਉਹ ਤੁਸੀਂ ਕਰ ਲਓ, ਕੋਈ ਨਹੀਂ। ਮੈਂ ਤੁਹਾਨੂੰ ਦੱਸਤਾ, ਹਫ਼ਤੇ ਤੱਕ ਗੇੜਾ ਵੱਜੇ, 2 ਹਫ਼ਤੇ ਤੱਕ ਵੱਜੇ, ਤੁਸੀਂ ਲਿਆ ਕੇ ਰੱਖ ਲਓ।
ਹਾਂ, ਠੀਕ ਹੈ, ਕੱਲ ਆ ਜਾਏਗੀ।
ਸਾਈਜ਼ ਇੰਨਾ ਕੁ ਹੋਵੇ।
ਬਿਲਕੁਲ ਨਿੱਕਾ,
ਠੀਕ ਹੈ, ਉਹ ਪਰ ਕੰਚ ਜ਼ਰੂਰ ਹੋਵੇ ਢੱਕਣ।
ਸਮਾਲ ਸਾਈਜ਼ ਹੈ, ਕੋਈ ਇਸ਼ੂ ਨਹੀਂ।
ਜਿਵੇਂ ਆ ਦੇਖੋ, ਇਹਦੇ ਪਿੱਛੇ ਐਨ ਲੇਡ।
ਵੈਸੇ ਤੁਸੀਂ ਏਦਾਂ ਵੀ ਕਰ ਸਕਦੇ ਹੋ, ਇਹ ਜੋਤ ਲੈ ਲਓ, ਸਾਡੇ ਕੋਲ ਕੰਚ ਅਲੱਗ ਤੋਂ ਵੀ ਆਉਂਦਾ।
ਫਿਰ ਉਹ ਦੇਖ ਲਓ।
ਫਿਰ ਉਹ ਦੇ ਦਿਓ।
ਇੱਕ ਬੇਟਾ ਕੰਚ ਵੀ ਦਿਖਾ ਦਿਓ, ਚਿਮਨੀ।
ਕੰਚ, ਹਾਂ, ਮੈਂ ਜੋਤ ਤਾਂ ਉਰੇ ਤੇ ਹੀ ਲੈ ਲੂੰਗੀ, ਦੂਜੇ ਲੋਟ ਵੀ।
ਹਾਂਜੀ।
ਆ ਦੇਖੋ, ਜਿਵੇਂ ਆ ਜੋਤ ਆ ਹੁਣ।
ਹਾਂਜੀ।
ਇਹਦੇ ਉੱਪਰ ਰੱਖਣ
ਹਾਂ, ਹਾਂ, ਕੰਚ ਲੱਗ, ਕੋਈ ਦਿੱਕਤ ਨਹੀਂ। ਮੈਡਮ, ਅੱਜ ਕੱਲ ਵਫਲਸ ਬਹੁਤ ਚੱਲ ਰਹੇ ਨੇ।
ਬਫਲਸ ਕੀ ਹੁੰਦੀਆਂ?
ਵਫਲਸ ਇੱਕ ਜਿਵੇਂ ਬੈਲਜੀਅਮ ਵਫਲ ਹੈ ਆਪਣੇ ਬੇਲਾ ਚੌਂਕ ਦੇ ਵਿੱਚ ਜੀ।
ਦਿਖਾਇਓ ਮੈਨੂੰ।
ਉਹ ਵਫਲਸ ਹੁਣ ਤੁਸੀਂ ਘਰ ਵੀ ਬਣਾ ਸਕਦੇ ਹੋ।
ਨੀਚੇ ਜਿਵੇਂ ਰੱਖਣ ਨੂੰ ਫਿਰ
ਕੋਈ ਵੀ ਪਲੇਟ, ਨੀਚੇ ਕੋਈ ਵੀ ਪਲੇਟ ਰੱਖ।
ਛੋਟੀ ਆ।
ਮੈਡਮ, ਮੈਂ ਪਲੇਟ ਦੇ ਦਿੰਦਾ ਨਾ ਛੋਟੀ, ਇੱਕ ਛੋਟੀ ਪਲੇਟ ਦੇ ਦੇ ਬੇਟਾ। ਆਹ ਦੇਖੋ ਮੈਡਮ।
ਜਿਹੜੀ ਸਾਡੇ ਕੋਲ ਆ ਨਾ, ਜ਼ਿਆਦਾ ਛੋਟੀ।
ਅੱਛਾ, ਸਮਝ ਗਈ ਮੈਂ।
ਮੈਨੂਅਲ ਵਫਲ ਮੇਕਰ ਵੀ ਆ।
ਮਿੱਠਾ।
ਹਾਂ, ਸਵੀਟਸ। ਮੈਨੂਅਲ ਵਫਲ ਮੇਕਰ ਵਿਨੋਦ ਕੰਪਨੀ ਦਾ, ਇੰਡੀਆ ਦੀ ਲਾਰਜੈਸਟ ਕੰਪਨੀ ਹੈ ਵਿਨੋਦ, 1 ਸਾਲ ਦੀ ਗਾਰੰਟੀ।
ਬ੍ਰੈਡ ਵਾਲਾ ਨਹੀਂ ਹੈਗਾ ਇਹ। ਬ੍ਰੈਡ ਵਾਲਾ ਵੀ ਦਿਖਾਇਓ, ਟੋਸਟਡ ਵਾਲਾ।
ਦਿਖਾ ਦਿੰਦਾ, ਇਹ ਵਫਲ ਮੇਕਰ।
ਮਾਸੀ, ਇਹ ਹੋਰ ਹੈ ਮਿੱਠਾ ਇਹ।
ਨਹੀਂ, ਦੂਜੀ ਨਹੀਂ ਹੋਊਗੀ?
ਮੈਡਮ, ਇਹ ਬਹੁਤ ਅੱਛੀ।
ਚੱਲ ਹੈਗੀ ਆ ਮੇਰੇ ਕੋਲ।
ਉਹ ਨਹੀਂ, ਇੰਨੀਆਂ ਬੜੇ ਤਾਂ ਹੈਗੀਆਂ ਘਰ।
ਨਹੀਂ, ਉਹ ਫਿਰ ਕੰਪਲੀਟ ਲੈਣੀ ਪਊ।
ਹਾਂ।
ਜਿਵੇਂ ਆਹ ਚੀਜ਼ ਹੈ।
ਮੈਂ ਸਮਝ ਗਿਆ, ਉਹ ਕੰਪਲੀਟ ਲੈਣੀ। ਆਹ ਦੇਖੋ ਮੈਡਮ, ਇਹ ਹੈਗਾ ਜੀ ਵਾਫਲ ਮੇਕਰ ਔਰ ਇਹ ਟੋਟਲੀ ਨਾਨ ਸਟਿਕ ਹੈ। ਇਹ ਆਹ ਦੇਖੋ ਜੀ।
ਖਾਂਦੇ ਆ ਬਹੁਤ ਲੋਕ ਇਹਦੇ ਪਰ, ਉਹ ਪਾ ਲੈਂਦੇ ਚਾਕਲੇਟ ਟਾਈਪ।
ਹਾਂਜੀ, ਹਾਂਜੀ, ਹਾਂਜੀ।
ਹੋਰ?
ਇਹ ਬਹੁਤ ਪਿਆਰੀ ਚੀਜ਼ ਹੈ ਜੀ।
ਸਹੀ ਹੈ।
ਬੱਚੇ ਬਹੁਤ ਪਸੰਦ ਕਰਦੇ ਆ। ਮਤਲਬ ਬਹੁਤ
ਜਿਹੜੇ ਮਿੱਠਾ ਖਾਣ ਦੇ ਸ਼ੌਕੀਨ ਆ ਨਾ, ਉਹ ਲੈਣਗੇ।
ਬਹੁਤ ਵਧੀਆ ਚੀਜ਼ ਹੈ। ਇਹ ਵਿਨੋਦ ਕੰਪਨੀ ਦਾ ਪ੍ਰੋਡਕਟ ਹੈ।
ਤੇ ਜਿਹੜਾ ਮੈਂ ਤੁਹਾਨੂੰ ਕਹਿੰਦੀ ਸੀ, ਉਹ ਵੀ ਮੇਰੇ ਵਾਲਾ ਵੀ ਦਿਖਾਇਓ।
1 ਸਾਲ ਦੀ ਗਾਰੰਟੀ। ਇੱਕ ਟੋਸਟਰ ਦਿਖਾਵਾਂ?
ਹਾਂ।
ਮੈਨੂਅਲ?
ਇਹੋ ਜਿਹਾ ਹੀ ਹੁੰਦਾ ਜਿਹੜਾ, ਸਮਝ ਗਏ ਤੁਸੀਂ?
ਹਾਂ, ਗੈਸ ਵਾਲਾ ਟੋਸਟਰ।
ਹਾਂ, ਗੈਸ ਵਾਲਾ।
ਇਹਦੇ ਵਿੱਚ ਕੀ ਬਣਾਵਾਂਗੇ ਆਪਾਂ?
ਵਾਫਲ।
ਇਹ ਚ ਮਿੱਠਾ, ਇਹ ਨਹੀਂ ਆਪਣੇ ਫਾਇਦਾ ਹੈਗਾ।
ਮਿੱਠਾ, ਅੱਛਾ।
ਵਾਫਲ। ਆ ਲਓ ਮੈਡਮ, ਟੋਸਟਰ ਆ ਗਿਆ। ਇਹ ਦੇਖੋ, ਅੰਜਲੀ ਦਾ ਇਹ ਟੋਸਟਰ ਬਹੁਤ ਅੱਛਾ ਹੈ, ਜਿਹੜਾ ਪਹਿਲਾਂ ਚੱਲਦਾ ਹੁੰਦਾ ਸੀਗਾ, ਇਸ ਤੋਂ ਕਾਫੀ ਟਾਈਮ ਪਹਿਲਾਂ। ਅੱਜ ਕੱਲ੍ਹ ਫੇਰ ਟ੍ਰੈਂਡ ਦੁਬਾਰਾ ਚੱਲ ਪਿਆ ਹੁਣ ਇਹਦਾ।
ਜਿਵੇਂ ਬ੍ਰੈਡ ਪਾ ਕੇ।
ਹਾਂਜੀ, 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 ਬਿਲਕੁਲ, ਤੁਸੀਂ ਸੇਕ ਲਓ। ਹਾਂਜੀ, ਕਰਾਰੇ ਕਰਾਰੇ, ਬਹੁਤ ਵਧੀਆ ਬਣਦਾ। ਹਾਂ।
ਨਾਲੇ ਖਾਓ, ਨਾਲੇ ਖਿਲਾਓ।
ਕਿੰਨੇ ਦਾ ਇਹ?
ਬਿਲਕੁਲ, ਬਹੁਤ ਅੱਛਾ ਪ੍ਰੋਡਕਟ ਹੈ ਇਹ। ਵੈਸੇ ਤਾਂ ਮੈਡਮ 315 ਦਾ, ਬਾਕੀ ਤੁਹਾਨੂੰ ਡਿਸਕਾਊਂਟ ਵੀ ਦਊਂਗਾ।
ਇੱਕ ਜਿਹੜਾ ਪਲਾਸਟਿਕ ਵਾਲਾ ਹੁੰਦਾ ਭਾਜੀ, ਇੱਕ ਮਿੰਟ, ਜਿਹੜਾ ਪਲਾਸਟਿਕ ਵਾਲਾ ਹੁੰਦਾ ਭਾਜੀ?
ਮੈਡਮ ਨਹੀਂ, ਉਹ ਕਾਮਯਾਬ ਨਹੀਂ ਹੈ, ਉਹਦੀ ਲਾਈਫ ਨਹੀਂ ਹੈ।
ਇਹਦੀ
ਲਾਈਫ ਬਹੁਤ ਜ਼ਿਆਦਾ। ਇਹ ਐਵੇਂ ਦਾ ਪ੍ਰੋਡਕਟ ਹੈ, ਜੇ ਤੁਸੀਂ ਇੱਕ ਵਾਰੀ ਲੈ ਲਿਆ ਨਾ, ਮਤਲਬ ਜਿਨ੍ਹਾਂ ਦੇ ਘਰਾਂ 'ਚ ਪੁਰਾਣੇ ਵੀ ਪਏ ਆ, ਉਹ ਵੀ ਚੱਲ ਰਹੇ ਨੇ। ਇਹ ਉਹੀ ਕੰਪਨੀ ਦਾ ਪ੍ਰੋਡਕਟ ਹੈ, ਅੰਜਲੀ ਦਾ। ਮਤਲਬ ਬਹੁਤ ਪੁਰਾਣੀ ਕੰਪਨੀ ਹੈਗੀ ਹੈ, ਉਹ ਇਹੀ ਬਣਾਉਂਦੀ ਹੈ। ਬਹੁਤ ਅੱਛੇ ਪ੍ਰੋਡਕਟ ਹੁੰਦੇ ਨੇ, ਅੱਛਾ ਚੱਲੇਗਾ ਤੁਹਾਡਾ, ਲਾਈਫ ਬਹੁਤ ਗੁੱਡ ਹੈ।
ਨਹੀਂ, ਜਿਵੇਂ ਹੁਣ ਐਵੇਂ ਦਾ ਹੀ ਠੀਕ ਹੈ, ਮੈਂ ਕਹਿੰਦੀ ਵੀ ਸਟੀਲ ਦਾ ਹੀ, ਜਿਵੇਂ ਇਹਦੇ ਵਿੱਚ ਨਾ ਹੋਣੀ ਹੁੰਦੀ ਧਾਰੀਆਂ ਜੀਆਂ।
ਉਹ ਲੈਣਾ ਮੈਂ ਉਹ ਦੇ ਦਿੰਦਾ। ਵੈਸੇ ਇਹ ਬਹੁਤ ਪੁਰਾਣਾ ਟ੍ਰੈਂਡ ਹੈ ਜੋ
ਦਿਖਾਇਓ, ਉਹ ਵੀ ਦਿਖਾਇਓ।
ਉਹ ਜਿਵੇਂ ਗ੍ਰਿਲ ਕਰ ਹੋ ਹਾਂ, ਉਹ ਚੀਜ਼ ਦਿਖਾਈ ਮੈਂ ਨਾ।
ਗ੍ਰਿਲ ਵਾਲਾ ਵੀ ਦਿਖਾ ਦਿਓ। ਵੈਸੇ ਜ਼ਿਆਦਾਤਰ ਮੈਡਮ, ਜ਼ਿਆਦਾਤਰ ਲੋਕ ਨਾ ਜਿਹੜਾ ਗੈਸ ਵਾਲਾ ਟੋਸਟਰ ਯੂਜ਼ ਕਰਨਾ ਚਾਹੁੰਦੇ ਆ ਨਾ, ਉਹ ਸਿੰਪਲ ਵਾਲਾ ਹੀ ਲੈਂਦੇ ਆ। ਮਤਲਬ ਬੋਥ ਸਾਈਡ ਤੁਸੀਂ ਸੇਕ ਸਕਦੇ ਹੋ, ਮਤਲਬ ਦੋਨੋਂ।
ਉਹ ਵਾਲਾ ਨਹੀਂ ਸੇਕ ਹੋਊਗਾ?
ਉਹ ਵੀ ਸੇਕ ਹੋ ਜਾਏਗਾ।
ਆਹ ਕਿੰਨੇ ਕੁ ਦਾ ਪੈ ਜੂ ਆਪਾਂ ਨੂੰ?
ਇਹ 150 ਚ ਦੋਨੋਂ।
ਠੀਕ ਹੈ।
ਵੈਸੇ
ਜਿਵੇਂ ਨਾ ਸੇਕ ਪੈਂਦਾ, ਤਿੜਕੂਗਾ ਤਾਂ ਨਹੀਂ?
ਮੈਂ ਤੁਹਾਨੂੰ ਇੱਕ ਗੱਲ ਸਮਝਾਉਂਦਾ, ਇਹ ਉੱਪਰੋਂ ਓਪਨ ਹੋਣ ਦਾ ਕਾਰਨ ਹੀ ਇਹੀ ਹੁੰਦਾ ਵੀ ਜਿਹੜਾ ਹਵਾ ਪੈਣੀ ਹੁੰਦੀ ਹੈ ਨਾ, ਸਾਈਡਾਂ ਤੋਂ ਪੈਣੀ ਹੁੰਦੀ ਹੈ, ਨਾ ਕਿ ਇਸ ਤਰ੍ਹਾਂ ਪੈਣੀ ਹੁੰਦੀ ਹੈ। ਫੋਰਸ ਕਦੀ ਇਦਾਂ ਨਹੀਂ ਆਉਂਦੀ।
ਜਿਵੇਂ ਉੱਪਰ ਪੱਖਾ
ਚੱਲਦਾ ਰਹੇ, ਸਾਈਡਾਂ ਤੋਂ ਹੀ ਉਹ ਬੁਝੇਗੀ ਅਗਰ ਜ਼ਰੂਰੀ ਨਹੀਂ ਹੋਏਗੀ, ਉੱਪਰੋਂ ਨਹੀਂ ਕਦੀ। ਉੱਪਰੋਂ ਤਾਂ ਇਹਦੀ ਹੀਟ ਬਾਹਰ ਪ੍ਰੋਡਿਊਸ ਹੋਣੀ ਹੈ ਨਾ। ਸਮਝ ਗਏ ਮੇਰੀ ਗੱਲ ਨੂੰ?
ਸਮਝ ਗਈ ਮੈਂ।
ਹਾਂ।
ਫਿਰ ਸਾਡਾ ਦੂਸਰਾ ਤਿੜਕਿਆ, ਸਾਈਡ ਤੋਂ ਹੀ ਤਿੜਕਿਆ ਉਹ।
ਸਾਈਡ ਤੋਂ ਹੀ ਤਿੜਕਿਆ ਨਾ, ਮੈਂ ਤੁਹਾਨੂੰ ਦੱਸਦਾ ਨਾ ਉਹਦਾ ਕਾਰਨ ਹੈ, ਸਾਈਡ ਤੋਂ ਹੀ ਹਮੇਸ਼ਾ ਤਿੜਕਦਾ ਹੁੰਦਾ, ਕਦੀ ਵੀ ਉੱਪਰੋਂ ਨਹੀਂ।
ਉੱਪਰੋਂ ਨਹੀਂ ਤਿੜਕਿਆ, ਉਹ ਸਾਈਡ ਤੋਂ ਤਿੜਕਦਾ ਤਿੜਕਦਾ ਸਾਰਾ ਹੀ ਗਿਰ ਗਿਆ। ਵੀ ਇਹ ਤਾਂ ਨਹੀਂ ਮੈਂ ਉਸ ਹਿਸਾਬ ਨਾਲ ਕਹਿੰਦੀ।
ਨਹੀਂ, ਨਹੀਂ।
ਮੈਂ ਉਹੀ ਗੱਲ ਕਹਿਣਾ ਚਾਹੁੰਦੇ ਵੀ ਇਹ ਉਹ
ਅਗਰ ਤੁਸੀਂ ਚਾਹੁੰਦੇ ਹੋ ਤਾਂ ਮੈਂ ਗਲਾਸ ਇਸ ਤੋਂ ਬੜਾ ਵੀ ਦੇ ਸਕਦਾ।
ਗਲਾਸ ਤਾਂ ਠੀਕ ਹੈ, ਮੈਂ ਤਾਂ ਇਹ ਤੋਂ ਛੋਟਾ ਵੀ ਮੰਗਦੀ ਹਾਂ।
ਨਹੀਂ, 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 ਇਹ ਠੀਕ ਹੈ, ਮੋਰ ਦੈਨ ਸਫੀਸ਼ੀਐਂਟ। ਹਾਂਜੀ, ਉਹ ਬਹੁਤ ਐਕਸਪੈਂਸਿਵ ਪੈ ਜਾਂਦੀ ਹੈ ਜਿਹੜੀ ਜੋਤ ਰੈਡੀਮੇਡ ਆਪਾਂ ਲੈਂਦੇ ਹਾਂ।
ਇਹ ਵੀ ਗੱਲ ਸਹੀ ਹੈ।
ਹਾਂਜੀ।
ਲਿਆ ਭਾਈ ਵੀਰੇ।
ਹੋਰ ਮੈਮ, ਠੀਕ ਚੱਲ ਰਿਹਾ?
ਬਸ ਠੀਕ ਚੱਲੀ ਜਾਂਦਾ ਮਾਲਕ ਦੀ ਕਿਰਪਾ ਨਾਲ।
ਫੋਨ ਨਵਾਂ ਲਿਆ?
ਆ ਗਿਆ ਜੀ।
ਇਹ ਮੈਮ ਡਸਟਬਿਨ ਆਇਆ।
ਅੱਛਾ।
ਟੇਬਲ ਬਿਨ, ਟੇਬਲ ਦੇ ਉੱਤੇ ਰੱਖ ਸਕਦੇ ਹੋ ਤੁਸੀਂ। ਬਹੁਤ ਪਿਆਰਾ ਹੈ।
ਠੀਕ ਹੈ।
ਹਾਂਜੀ।
ਮਾਸੀ, ਬੱਬੂ ਨੂੰ ਕੋਈ ਕੌਲੀ ਚਮਚਾ?
ਖਾ ਲੈਂਦੀ ਉਹਨਾਂ ਭਾਂਡਿਆਂ 'ਚ।
ਹਾਂ, ਇਹ ਗੱਲ ਤਾਂ ਹੈ। ਅੰਕਲ ਜੀ, ਆਪਣੇ ਮੀਂਹ ਕਦ ਪਊ? ਸਵਾਰ ਕੇ, ਖੁੱਲ ਕੇ, ਦੱਬ ਕੇ।
ਮੀਂਹ ਨਹੀਂ ਪੈਣਾ ਰੋਪੜ।
ਹੁਣ ਪੈਣਾ ਚਾਹੀਦਾ।
ਕਿਉਂਕਿ ਪਿਛਲੀ ਵਾਰੀ ਇੰਨਾ ਪੈ ਲਿਆ, ਲੋਕਾਂ ਦੀਆਂ ਅਰਦਾਸਾਂ ਹੁਣ ਬਹੁਤ ਤਕੜੀਆਂ ਲੱਗ ਗਈਆਂ।
ਹੁਣ ਕੰਮ ਕਰ ਰਹੀਆਂ ਉਹ।
ਆਹੋ, ਸਾਰੀਆਂ ਹੁਣ ਹੀ ਕੰਮ ਕਰ ਰਹੀਆਂ ਵੀ ਮੀਂਹ ਨਾ ਪਵੇ ਬਈ, ਬਹੁਤ ਪਰੇਸ਼ਾਨੀ ਹੋਈ।
ਕਿਉਂਕਿ ਬਿਮਾਰੀਆਂ ਵੀ ਬਹੁਤ ਲੱਗ ਰਹੀਆਂ ਮੀਂਹ ਕਰਕੇ ਹੀ ਨਾ,
ਮੀਂਹ ਕਰਕੇ।
ਵੀਰ ਜੀ, ਆਹ ਛਾਨਣੀ ਕੱਢ ਕੇ ਦਿਓ,
ਖੁੱਲ ਕੇ ਨਹੀਂ ਪੈਂਦਾ।
ਹਾਂਜੀ ਕਹਿੰਦੇ ਹਲਕੀ ਵਾਲੀ
ਛੋਟੀ ਲੈਣੀ
ਲੈ ਲਓ, ਲੈ ਲਓ।
ਮੈਮ, ਹਲਕੀ ਵਾਲੀ ਨਾਰਮਲ ਵਾਲੀ
ਆਹ ਵਾਲੀ ਦੇ ਦਿਓ। ਹਾਂ,
ਹਾਂ, ਫੇਰ ਖਾਲੀ ਹੱਥ ਆ ਗਿਆ।
ਤਾਂ ਹੋਏਗਾ। ਫੇਲ ਹੋ ਗਿਆ ਪੰਕਜ ਨੂੰ ਪੁੱਛਣਾ, ਉਹ ਕਹਿੰਦੇ ਰੈਡੀ ਰੱਖ। ਹਾਂ ਬੇਟਾ, ਮੈਂ ਦੇਖ ਕੇ ਲਿਆ ਮੈਮ, ਮੈਂ ਚੈੱਕ ਕਰਕੇ ਲਿਆ।
ਆਹ ਆਪਣੇ ਨਾ ਦੂਜੀ ਚ ਤੇਲ ਜ਼ਿਆਦਾ ਮੁੱਚੜਦਾ ਨਹੀਂ, ਜਿਵੇਂ ਹੁਣ ਕਰਨ ਵਾਸਤੇ ਕਚੌਰੀਆਂ ਬਣਾਉਣੀਆਂ।
ਪੰਕਜ ਕਿੱਥੇ?
ਬਸ ਲੈ ਲਓ ਫਿਰ ਤੁਸੀਂ, ਜੇ ਤੁਸੀਂ ਲੈਂਦੇ ਹੋ।
2 ਮਿੰਟ ਦੋ ਮੈਮ, ਮੈਂ ਚੈੱਕ ਕਰਕੇ ਲਿਆ।
ਦੇਤੇ ਜੀ, ਦੇਤੇ, 2 ਮਿੰਟ ਦੇਤੇ। ਕਰੋ ਕਰੋ ਚੈੱਕ। ਮਾਸੀ, ਤੁਸੀਂ ਕਹਿੰਦੇ ਤੇ ਉਹ ਵੀ ਕੱਪ ਵੀ ਲੈਣੇ ਆ।
ਕੱਪ ਲੈ ਕੇ ਜਾਉਂਗੇ, ਉਹ ਵਧੀਆ ਨਹੀਂ ਰਹੇ ਆਪਣੇ।
ਹਾਂ, ਵਾਹ।
6 ਕੱਪਾਂ ਦਾ ਸੈੱਟ ਪੁੱਛਦੀ ਆਂ ਕਿੰਨੇ ਦਾ। ਵੈਸੇ ਆਪਾਂ ਨੂੰ 12 ਕੱਪ ਚਾਹੀਦੇ ਨੇ। ਜਿਵੇਂ ਨਾ ਉਹ ਦੇਖ ਡਿਜ਼ਾਈਨ ਕਿੰਨਾ ਸੋਹਣਾ ਸੈਕਿੰਡ ਨੰਬਰ ਤੇ,
ਹਾਂ, ਆਹ ਵਾਲਾ, ਹਾਂ, ਦੂਸਰੀ ਲਾਈਨ 'ਚ।
ਹਨਾ?
ਹਾਂ ਸੋਹਣੇ ਆ ਯਾਰ।
ਹਾਂ,
ਵੈਸੇ ਉਹ ਰੇਂਜ ਪੁੱਛ ਲਿਓ, ਉਹ ਰੇਂਜ ਪੁੱਛ ਲਓ।
ਨਾ ਨਾ, ਪੁੱਛਾਂਗੇ ਵੀ 12 ਦੀ ਕੀ ਰੇਂਜ ਆ, ਫਿਰ ਆਪਾਂ ਲੈ ਜਾਂਗੇ।
ਹਾਂ, ਉਹ ਰੇਂਜ ਤਾਂ ਪੁੱਛ ਲਓ ਕਿੰਨੀ ਆ।
ਪੁੱਛਦੀ ਆ ਮੈਂ ਵੀ, ਪਰ 6 ਲੈ ਕੇ ਕਿ 12 ਲੈ ਕੇ ਜਾਈਏ?
ਮਨ ਤਾਂ ਐਂ ਲੱਗੀ ਜਾਂਦਾ ਜਿੰਨੇ ਮਰਜ਼ੀ ਲੈ ਜਾਓ, ਘਟਣੇ ਹੀ ਆ। ਆਇਓ ਫੀਲ ਹੋਈ ਜਾਂਦਾ ਮੈਨੂੰ। ਪਤਾ ਨਹੀਂ ਆਪਾਂ ਖੁੱਲੇ ਦਿਲ ਨਾਲ ਕਰਦੇ ਆ, ਪਤਾ ਨਹੀਂ ਕਿਆ ਗੱਲ ਆ।
ਨਹੀਂ, ਜਿਵੇਂ ਆਪਣੇ ਜਿਵੇਂ ਹੁਣ ਭੈਣ ਆਉਣੀ ਆਏ ਸੀਗੇ ਉਸ ਦਿਨ, ਮਨਪ੍ਰੀਤ ਹੋਣੀ, ਉਹ ਹਿਸਾਬ ਨਾਲ।
ਇਹ ਗੱਲ ਤਾਂ ਹੈ। ਹੱਦ ਤੋਂ ਵੱਧ ਬਾਜ਼ਾਰ ਗਾ ਕੇ ਅਸੀਂ, ਠੀਕ ਆ, ਆਪਾਂ ਜੀ ਜੂਸ ਇੱਥੇ ਆਏ ਆ। ਮਾਸੀ ਤਾਂ ਅੰਦਰ ਜਾ ਕੇ ਬੈਠ ਗਈ ਅੰਦਰ।
ਆਹ ਪੁੱਛ ਕੇ
ਪੀ ਲਈਏ ਜੀ ਅਸੀਂ ਜੂਸ ਫਿਰ। ਮੈਂ ਲੈਣਾ।
ਨਹੀਂ
ਸਾਡੇ ਮਾਸੀ ਨੂੰ ਲੱਗ ਗਈ ਭੁੱਖ, ਕਹਿੰਦੀ ਕੁਛ ਖਾਣਾ ਤਾਂ ਹੈ ਨਹੀਂ, ਆਪਾਂ ਜੇ ਸ਼ੇਕ ਹੀ ਪੀ ਲਈਏ।
ਨਹੀਂ, ਲੈ ਲੈਣੇ, ਵਧੀਆ ਹੁੰਦਾ।
ਤੇ ਸ਼ੇਕ ਵਾਲਿਆਂ ਦੇ ਬਰਫ ਹੀ ਮੁੱਕ ਗਈ।
ਹੈਗੀ ਪਾਤੀ ਉਹਨਾਂ ਨੇ ਆਪਣੇ।
ਭਾਜੀ, ਬਰਫ ਮੁੱਕ ਗਈ ਨਾ,
ਬਰਫ਼ ਖਤਮ ਹੋ ਗਈ ਜੀ।
ਮੰਗਾ ਲਈ ਤੁਸੀਂ?
ਹਾਂਜੀ, ਮੰਗਾ ਲਈ, ਤੁਹਾਡੇ ਜੂਸ ਪਾਤੀ ਆ ਅੱਗੇ ਡੱਬਾ ਸੀਗਾ।
ਆ ਦੇਖਿਆ, ਕਿਹਾ ਤਾਂ ਨਾ ਤੁਹਾਡੀ, ਤੁਸੀਂ ਕਿਆ ਪੀਣ ਆ ਗਏ, ਇਹਨਾਂ ਦੀ ਬਰਫ ਖਤਮ ਹੋ ਗਈ।
ਨਹੀਂ, ਕੋਈ ਨਾ,
ਦੱਸ।
ਨਹੀਂ, ਬਰਫ਼ ਵੈਸੇ ਖਤਮ ਨਹੀਂ ਹੁੰਦੀ ਸਾਡੇ ਕੋਲ।
ਉਹ ਘਟ ਗਈ।
ਹਾਂ, ਘੱਟ ਗਈ।
ਉਹ ਲੈਣ ਗਏ ਆ, ਹੋਰ ਦੁਕਾਨ ਤੇ ਰੱਖੀ ਹੈ।
ਹਾਂ, ਘਟ ਗਈ। ਉਹ ਮੈਂ ਕੁਛ ਵੀ ਆ, ਕੁਛ ਵੀ ਆ।
ਦੋ ਪਪੀਤਾ ਛੋਟੇ ਕਰਦੇ, ਮੀਡੀਅਮ ਵੱਡੇ ਕਰਦੇ ਜੀ।
ਬਾਬੂ 50 ਵਾਲੇ
50 ਵਾਲੇ ਵਧੀਆ ਬਣਾ ਕੇ ਦੇ ਜਰਾ।
ਕਰ ਦੇ।
ਇਹਨਾਂ ਨੂੰ ਜਰਾ ਖਾਸ ਵਧੀਆ ਬਣਾ ਕੇ ਦੇ ਜਰਾ।
ਖਾਸ ਵਧੀਆ, ਹਾਂ।
ਸਰਦਾਰ ਜੀ ਨਹੀਂ ਆਏ ਜੀ?
ਉਹ ਘਰੇ ਆਏ।
ਉਹ ਪਿੱਛੇ ਪਿੱਛੇ ਆਣਗੇ। ਬਣ ਗਿਆ ਜੀ ਸਾਡਾ।
ਗੁਲਾਕੰਦ ਪਾ ਦੀ, ਗੋਲਗੇਰੀ ਪਾ ਦੀ, ਸਪੈਸ਼ਲ ਬਣਾ ਕੇ ਦੇ, ਠੀਕ ਹੈ? ਬਹੁਤ ਪੁਰਾਣੇ ਗਾਹਕ ਹੈ ਮੇਰੇ।
ਹਾਂ, ਦੇਖ ਲਾ, ਇੱਕ ਵੀ ਗਲਤੀ ਅਸੀਂ ਮੁੜ ਕੇ ਨਹੀਂ ਆਣਾ। ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇਹ ਬਦਾਮ ਪਾਤੇ ਤੈਂ?
ਹਾਂਜੀ, ਆ ਚੈਰੀ।
ਚੈਰੀ ਪਾਤੀ, ਵੈਰੀ ਗੁੱਡ।
ਦਾਖਾਂ।
ਜੋ ਕਹਿੰਦੇ ਪਾਈ।
ਦਾਖਾਂ।
ਜੋ ਕਹਿੰਦੇ ਪਾਈ।
ਗੁੱਡ।
ਉਹ ਚੈਰੀ।
ਚੈਰੀ ਵੀ ਪਾਤੀ।
ਗੋਲ ਵਾਲੀ।
ਮੇਰੀ ਮਾਸੀ ਨੂੰ ਇੱਕ ਹੋਰ ਰੱਖ ਦੇ ਚੈਰੀ।
ਫੁੱਲ ਕਰ ਲਈ।
ਘੱਟ ਪਾਈ ਮੈਨੂੰ ਬਸ। Very good. ਚੱਲ ਖੁਸ਼ ਹੋ ਜੂਗੀ। ਚਾਕਲੇਟ ਪਾਉਣੀ ਮੈਨੂੰ ਨਾ ਪਾਈ। ਚੱਲ ਦੇ। ਗੁਲਕੰਦ ਹੋਰ ਲੈ ਲਿਓ, ਹੋਰ ਮਿਲ ਸਕਦੀ ਆ। ਹਨਾ, ਦੱਸੋ, ਹੋਰ ਦੱਸੋ ਕਿਆ ਚਾਹੀਦਾ ਤੁਹਾਨੂੰ? ਇੱਕ ਤਾਂ ਪਹਿਲੇ ਹੀ ਉਹਨਾਂ ਦੀ ਬਰਫ਼ ਘਟ ਗਈ, ਫੇਰ ਵੀ ਤੁਹਾਡਾ ਕਿੰਨਾ ਮਾਣ ਆਦਰ ਕਰਦੇ ਆ ਉਹ। ਚਲੋ ਜੀ।